ਕੋਇਆ ਉੱਪਰ ਆ ਦੇ ਨਹੀਂ ਅੜਿਓ ਕੋਇਆ ਦੇ ਕੋਈ ਆਸ਼ੀ ਨਹੀਂ ਹੋਇਆ ਉਹਨੂੰ ਪਾਣੀ ਫੂਲ ਪਾਣੀ ਨਹੀਂ ਨਿਕਲਦਾ ਉਹ ਉੱਪਰ ਤੱਕ ਨਹੀਂ ਆਉਂਦਾ ਹੜੀ ਜਾ ਫਟ ਜਾ ਮੇਰੇ ਮੰਮੀ ਦੇ ਹੱਥੀ ਪਏ ਸੀ ਸਾਰੇ ਮੈਂ ਮੰਮੀ ਨੂੰ ਮੇਰੀ ਨੂੰ ਬਚਾਉਣ ਆਈ ਆ ਮੇਰੇ ਮਮਾ نیچے ਡੇਗ ਗਏ ਤੇ ਮੁੜ ਕੇ ਮੇਰੇ ਹੱਥੀ ਪਾਏ ਮੈਨੂੰ ਬਹੁਤ ਮੁਦਲ ਸੱਟਾਂ ਲਾਈਆਂ ਹੋਈਆਂ ਉਹਨਾਂ ਨੇ ਟਿੱਡ ਚ ਲੱਤਾਂ ਮਾਰੀਆਂ ਵਗੈਰਾ ਉਹਨਾਂ ਨੇ ਮਾਰੇ ਕਿੰਨਾ ਨੇ ਮਾਰੇਗੇ ਦੇਬੂ ਦੇ ਦੇਬੂ ਦੇ ਮੁੰਡੇ ਹਨੀ ਅੱਛਾ ਜੀ ਹਾਂਜੀ ਤੁਸੀਂ ਮੰਮੀ ਨੂੰ ਬਚਾਉਣ ਗਏ ਸੀ ਕਿਦੋਂ ਹੱਥੀ ਪਏ ਮੰਮੀ ਨੂੰ ਬਚਾਉਣ ਗਏ ਅੱਛਾ ਉਸ ਤੋਂ ਬਾਅਦ ਮੈਂ ਮੰਮੀ ਦੇ ਫਿਰ ਦਿਵਾਲੇ ਹੋ ਗਏ ਉਹਨਾਂ ਦੇ ਸਿਰ 'ਤੇ ਫਾੜਿਆ ਹੈਗਾ ਮਮਾ ਦਾ ਇਹਦਾ ਤੇ ਮੈਂ ਸਾਈਡ ਤੇ ਹੋ ਕੇ ਵੀਡੀਓ ਬਣਾਉਣ ਲੱਗੀ ਜਦੋਂ ਮੈਂ ਵੀਡੀਓ ਬਣਾਉਣ ਲੱਗੀ ਮੇਰੇ ਉੱਤੇ ਫੋਨ ਖਾਓ ਕੇ ਦੇਬੂ ਪਾ ਦਿਆ ਅੱਛਾ ਜੀ ਫਿਰ ਥਾਣੇ ਗਏ ਸੀ ਤੁਸੀਂ ਹਾਂ ਜੀ ਥਾਣੇ ਗਏ ਥਾਣੇ ਜਾਣ ਤੋਂ ਬਾਅਦ ਹੀ ਆ ਕੇ ਇਹ ਗੱਲਾਂ ਹੋਈਆਂ ਨਹੀਂ ਨਹੀਂ ਕਿਰੋ ਸੱਟਾਂ ਲੱਗੀਆਂ ਫਿਰ ਥਾਣੇ ਗਏ ਉਹ ਪਿੱਛੇ ਵੀ ਆਏ ਸੀ ਕਿ ਤੁਹਾਡੇ ਹਾਂ ਜੀ ਜਦੋਂ ਅਸੀਂ ਥਾਣੇ ਗਏ ਆ ਸਾਡੇ ਪਿੱਛੇ ਆਏ ਆ ਦਾਤਲ ਵਗੈਰਾ ਲੈ ਕੇ ਗੱਡੀ 'ਚ ਸਾਡਾ ਪਿੱਛਾ ਕੀਤਾ ਫਿਰ ਅਸੀਂ ਲੁਕੇ ਵੀ ਹੈਗੇ ਆ ਤੇ ਉਸ ਤੋਂ ਬਾਅਦ ਸਾਈਡ ਤੇ ਹੋਣ ਤੋਂ ਬਾਅਦ ਅਸੀਂ ਨਾ ਮੇਡ ਪਸਤਵਾ ਸਾਈਟ ਤੋਂ ਤਾਂ ਬਾਅਦ ਨਾ ਅਸੀਂ ਆਪਣਾ ਮਮੀ ਦਾ ਮੈਡੀਕਲ ਕਰਵਾ ਕੇ ਲਿਆਏ ਕੋਰਸ਼ਾਸ਼ਨ ਨੂੰ ਕੀ ਅਪੀਲ ਕਰਦੇ ਹੋ ਕੋਰਸ਼ਾਸ਼ਨ ਨੂੰ ਮੈਂ ਇਹੀ ਕਹਿ ਰਹੀ ਹਾਂ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਹਾਂਜੀ ਰਾਜੀ ਹਾਂ ਏ ਝਗੜਾ ਹੋਇਆ ਜੀ ਕੀ ਕਾਰਨ ਕੀ ਹੈ ਸਰ ਬੱਚੀ ਦੇ ਕਾਰਨ ਹੋਇਆ ਛੋਟੀ ਜੀ ਬੱਚੀ ਸੀਗੀ ਹੂੰ ਤੇ ਉਹ ਸਰ ਮੱਖੇ ਜੰਦੀ ਹੀ ਬਾਹਰ ਦੇ ਲੰਘਣ ਦੇ ਹੀ ਗੇ ਇਨਾਲੇ ਨਾਲ ਵੀ ਉਹਨਾਂ ਦਾ ਪੇਚਾ ਛੋਟਾ ਜਾਏਗਾ। ਦੋ ਬੱਚੀ ਨੇ ਰੇਟ ਫੜ ਕੇ ਜੁਨੇ ਮਾਰਾ ਜਾਈਆ। ਦੋ ਸਾਲਾਂ ਦੀ ਬੱਚੀ ਹੈ ਜੀ ਉਹ। ਤੇ ਐ ਮਾਰਾ ਜਾ ਕੀਤਾ ਹੀ ਉਹਨਾਂ ਨੇ। ਆ ਦੇਹੂ ਨੇ ਬੜੀ ਗੱਦੀ ਉਹਨੂੰ। ਉਹ ਬੱਚੀ ਨੂੰ ਗਾਲ ਕੱਢੀ ਆ। ਤੇ ਕੁੜੀ ਨੇ ਸੁਣ ਲਿਆ ਸੀ ਉਹਨਾਂ ਨੇ। ਤੇ ਕੁੜੀ ਕਹਿੰਦੀ ਵੀ ਅੰਕਲ ਇਦਾਂ ਗਾਲ ਕੱਢੀ ਜੇ ਤੁਸੀਂ ਉੱਥੇ ਛੋਟੀ ਜੀ ਬੱਚੀ ਦੇ ਤੇ ਸ਼ਾਣੇ ਦੇ। ਉਹ ਫਿਰ ਉਹਦੇ ਵੀ ਗੱਲ ਪੈ ਗਿਆ ਜੀ। ਤੇ ਮੁਰਕੇ ਫਿਰ ਉਹ ਹਾਤੀ ਪੈਣ ਲੱਗਿਆ ਤੇ ਦਵਾ ਦਵ ਆਪਣੇ ਪਿਓ ਨੀ ਨਰਿੰਦਰ ਵੜ ਲਿਆ ਬੂਆ ਢੋ ਲਿਆ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਨਾਲ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਖਾਣੇ ਚਲੇ ਗਏ ਸੀ ਤੇ ਹਾਰੇ ਮਗਰੇ ਹੀ ਆ ਗਿਆ ਕੁੜੀਆਂ ਲੈ ਕੇ ਆ ਗਏ ਤੇ ਜੀ ਕੁੜੀਆਂ ਲੈ ਕੇ ਖਾਣੇ ਆ ਗਏ ਉਸ ਤੋਂ ਬਾਅਦ ਰੋੜਾ ਪਾਉਣ ਲੱਗੀ ਗਾਲਾਂ ਕੱਢਣ ਲੱਗੀ ਵੀ ਮੈਨੂੰ ਕਿਹੜਾ ਪੁਲਿਸ ਵਾਲੇ ਗੋਲੀ ਮਾਰ ਦੇਣਗੇ ਤੇ ਮੇਰਾ ਕੀ ਕਰ ਲੈਣਗੇ ਤੇ ਮੇਰੀ ਕੰਪਲੀਟ ਪਹਿਲਾਂ ਲਿਖੋ ਉਹਨਾਂ ਨੇ ਸਰ ਫਿਰ ਕੰਪਲੀਟ ਉਹਨਾਂ ਦੀ ਪਹਿਲਾਂ ਲਿਖੀ ਆ ਬਾਜ ਤੁਹਾਡੀ ਵੀ ਕੰਪਲੀਟ ਲਿਖਿਆ ਸਾਨੂੰ ਕਹਿੰਦੇ ਵੀ ਤੁਸੀਂ ਜਾਓ ਅਸੀਂ ਆਪੇ ਸਮਝਾ ਦਾਂਗੇ ਸਾਡੇ ਨਾਲ ਉਹਨਾਂ ਤੁਸੀਂ ਕਿੰਸੋ ਲੈਣ ਕਹਾਂ ਵੀ ਸਾਡੇ ਨਾਲ ਚਲੋ ਸਾਨੂੰ ਮਾਲੀ ਜਾਣੀ ਦਾ ਨੁਕਸਾਨ ਹੋ ਸਕਦਾ ਹਾਂਜੀ ਬਹੁਤ ਕਿਹਾ ਜੀ ਉਹ ਕਹਿੰਦੇ ਤੁਸੀਂ ਜਾਓ ਅਸੀਂ ਆਪੇ ਸਮਝਾ ਦਾਂਗੇ ਇੱਕ ਵਾਰੀ ਤੁਹਾਨੂੰ ਕਿਹਾ ਜੀ ਤੁਸੀਂ ਜਾਓ ਤੇ ਆਈ ਸਰ ਉਹਨਾਂ ਦੀ ਕਹਿਣ ਤੋਂ ਆਗੇ ਜੇ ਇਹਨਾਂ ਨੇ ਪਹਿਲੀ ਪਲੈਨਿੰਗ ਬਣਾਈ ਸੀ ਕਿ ਇਹ ਰਾਹ ਦੇ ਉੱਤੇ ਰੋਡ ਤੇ ਹੀ ਖਲੋਤੇ ਨੇ ਸਾਨੂੰ ਹਜੇ ਅਸੀਂ ਕਿੰਨੇ ਜਣੇ ਸੀ ਇਹ 8-7 ਜਣੇ ਹੀ ਸਰ ਤੇ 68 ਜਣੇ ਹੀ ਉੱਥੇ ਮੈਂ ਹਜੇ ਗੱਡੀ ਤੋਂ ਉਤਰਨੀ ਲੱਗੀ ਆ ਸਰ ਉਹਨਾਂ ਨੇ ਦਵਾ ਦਵਾ ਵੇਲੇ ਹੀ ਸਾਡੇ ਤੇ ਹਮਲਾ ਕੀਤਾ ਬੜਾ ਹੀ ਸਾਨੂੰ ਮਾਰਿਆ ਵਾ ਬਹੁਤ ਹੀ ਜ਼ਿਆਦਾ ਦੋਹਾਂ ਜੰਨੀਆਂ ਨੂੰ ਕੀਤਾ ਉਹਨਾਂ ਕੋ ਖਿਆਰ ਵੀ ਸੀ ਹਾਂਜੀ ਹੋਇਆ ਖਿਆਰ ਹੈ ਗਈ ਕਾਈ ਮੇਰਾ ਸਿਰ ਫੁਰ ਪਾਟਿਆ ਵਾ ਕੁਝ ਮਾਰਿਆ ਮੈਨੂੰ ਮੁੜ ਕੇ ਸਾਡੇ ਤੇ ਮੈਨੂੰ ਹਾਂ ਹੋਸ਼ ਹੀ ਨਹੀਂ ਕਿ ਕੀ ਸਾਨੂੰ ਕਰਨ ਦੇ ਮੇਰੇ ਲੋ ਬੜਾ ਬਗਨ ਲੱਗਿਆ ਮੇਰੀ ਕੁੜਕੁੜੀ ਦੇ ਗੋਮਸਟਾ ਲੱਗੀਆਂ ਨੇ ਪੇਟ ਦੇ ਲੱਗੀਆਂ ਨੇ ਤੇ ਸਰ ਬਚਾਉਣ ਵਾਸਤੇ ਕੁੜੀ ਆਈ ਸੀ ਕਿ ਹਾਂਜੀ ਬਚਾਉਣ ਵਾਸਤੇ ਕੁੜੀ ਆਈ ਉਹ ਉਹ ਦਿਨਾਂ ਨਹੀਂ ਕੋਈ ਕਿਤਾ ਉਹ ਬਚਾਉਣ ਵਾਸਤੇ ਆਈ ਉਹਨੂੰ ਵੀ ਫੜ ਲਿਆ ਉਹਨਾਂ ਨੇ ਕਿ ਉਹਨੂੰ ਵੀ ਕੁੱਟਿਆ ਸਾਰਿਆਂ ਨੂੰ ਇਹਨਾਂ ਨੂੰ ਕੁੱਟ ਕੇ ਛੱਡਿਆ ਮੁੜ ਕੇ ਸਾਰਾ ਹੀ ਛੱਡ ਲੱਗਣ ਤੋਂ ਬਾਅਦ ਵੀ ਖਾਣੇ ਗਏ ਜੀ ਜਰੂਰ ਖਾਣੇ ਗਏ ਇਹਨਾਂ ਨੇ ਖਾਦੇ ਮਗਰ ਦਫ਼ਤਰ ਲੈ ਕੇ ਤੇ ਸਾਡੇ ਬੈਗ ਖਾਣੇ ਤੱਕ ਆਏ ਸੀ ਹਾਂ ਗੱਡੀ ਲਾਈ ਸਾਡੇ ਮਗਰ ਉਤੋਂ ਥਾਣੇ ਤੋਂ ਤਾਂ ਹੀ ਥਾਣੇ ਦੇ ਵੱੜ ਗਏ ਇਹਨਾਂ ਨੇ ਫਿਰ ਫਿਰ ਪੁਲਿਸ ਵਾਲੇ ਕਹਿੰਦੇ ਕਿ ਤੁਸੀਂ ਬਾਹਰ ਲਿਖਾ ਜੋ ਤੁਸੀਂ ਨਾ ਸੁਣਦੇ ਹੋ ਨਾ ਸੁਣ ਦਿੰਦੇ ਹੋ ਤੇ ਤੁਹੀ ਅੱਤੀ ਰਾਤ ਆ ਜਾਂਦੇ ਕਿਹਦੇ ਵੱਲੋਂ ਕਹਿ ਗਈ ਜੀ ਇਹਦਾ ਹਾਂਜੀ ਪੁਲਿਸ ਵਾਲੇ ਵੱਲੋਂ ਪੁਲਿਸ ਵਾਲੇ ਕਹਿੰਦੇ ਸੀ ਵੀ ਤੁਸੀਂ ਅੱਤੀ ਰਾਤ ਆ ਜਾਂਦੇ ਜੇ ਪਹਿਲਾਂ ਮਤਲਬ ਲੜਾਈਆਂ ਕਰਦੇ ਫਿਰ ਤੁਸੀਂ ਸਾਨੂੰ ਵੀ ਨਹੀਂ ਛੋਣ ਦਿੰਦੇ ਜੀ ਤੇ ਬਾਹਰ ਨਿਕਲੋ ਇੱਥੋਂ ਐਦਾਂ ਉਹ ਪੁਲਿਸ ਵਾਲੇ ਕਹਿ ਰਹੇ ਸੀਗੇ ਅਸੀਂ ਮੈਰੋਂ ਨਹੀਂ ਹਾਂ ਤੇ ਮੁਰਕੇ ਸਰ ਮੈਂ ਬੜਾ ਰੋਈ ਕਿ ਮੇਰੇ ਹੁਣੇ ਨਹੀਂ ਆ ਸੱਟਾਂ ਲੱਗੀਆਂ ਲੱਗੀਆਂ ਜੀ ਤੇ ਮੈਂ ਕਿਹਾ ਸਾਡੀ ਫਰਮਾਈ ਨਹੀਂ ਕਰਦੇ ਉਹ ਕਹਿੰਦੇ ਵੀ ਅਸੀਂ ਆਪੇ ਪੁਲਿਸ ਵਾਲੇ ਭੇਜਦੇ ਹਾਂ ਤੇ ਛੜਟ ਛਾਟ ਕੱਟ ਕੇ ਦਿੱਤਾ ਸੀਗਾ ਤੁਹਾਨੂੰ ਹਾਂਜੀ ਕਿਦੋਂ ਮੈਡੀਕਲ ਕਰਾਉਣ ਵਾਸਤੇ ਆਹੀ ਅਕ샤 ਵੀ ਤੁਹਾਨੂੰ ਸਾਡੇ ਨਾਲ ਚੱਲੋ ਤੇ ਅਸੀਂ ਤੁਹਾਨੂੰ ਲੈ ਜਾਵਾਂਗੇ ਤੁਹਾਨੂੰ ਖਤਰਾ ਨਹੀਂ ਜੋ ਕਹਿੰਦੇ ਕਿ ਨਾਲ ਨਹੀਂ ਅਸੀਂ ਜਾ ਸਕਦੇ ਅਸੀਂ ਤੁਹਾਨੂੰ ਘਰ ਤੱਕ ਸਾਡੇ ਆਉਨੇ ਆ ਅੱਗੇ ਮਲਾਜਮਾ ਕਰਨ ਤੁਸੀਂ ਆਪ ਹੀ ਜਾਣਾ ਪੈਣਾ ਵਾ ਤੇ ਫਿਰ ਸਾਨੂੰ ਕਿਸ ਦਿਨ ਦੀ ਗੱਲ ਇਹ ਜੀ ਕਿਹੜੀ ਛੱਤਾਂ ਦੀ ਇਹ ਮੰਗਲਵਾਰ ਦੀ ਗੱਲ ਹੈ ਜੀ ਅੱਛਾ ਮੰਗਲਵਾਰ ਦੀ ਰਾਤ ਤੱਕ ਵੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਉਹਨਾਂ ਨੇ ਨਾ ਨਾ ਸਰ ਕੋਈ ਨਹੀਂ ਇੱਕ ਪੁਲਿਸ ਵਾਲਾ ਵੀ ਉਹਨਾਂ ਨੂੰ ਫੜਨ ਨਹੀਂ ਆਇਆ ਨਾ ਕੋਈ ਉਹਨਾਂ ਦੇ ਕੋਈ ਕਾਰਵਾਈ ਹੋ ਸਮਾਂ ਸਾਹਮਣੇ ਫੜਦੇ ਜੀ ਨਾ ਕੋਈ ਗੱਲ ਨਾ ਬਾਤ ਅਈ ਦਰੋ ਰੋ ਕੇ ਖਾ ਕੇ ਗਿਆ ਕਾਰਨ ਕੀ ਸਮੇਂ ਤੇ ਕਿਹੜਾ ਪੁਲਿਸ ਉਹਨਾਂ ਦੀ ਕਾਰਵਾਈ ਨਹੀਂ ਹਾਂਜੀ ਕਾਰਨ ਕੀ ਸਮੇਂ ਤੇ ਕਿਹੜੀ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰਦੀ ਸਰ ਇਹ ਕਾਰਨ ਹੈਗਾ ਵਾ ਉਹ ਵੇਚਦੇ ਆ ਸ਼ਰਾਬ ਨਸ਼ਾ ਵੇਚਦੇ ਆ ਉਦੇ ਬੁਆਣਾ ਜਿਹੜਾ ਉਹ ਨਸ਼ਾ ਵੇਚਦਾ ਗਲੀ ਦੇ ਵਿੱਚ ਸਾਰੇ ਅੰਬ ਵੇਚਦਾ ਵਾ ਉਹ ਮਹੀਨਾ ਲੈਣ ਆਉਂਦੇ ਆ ਹਰ ਮਹੀਨੇ ਪੈਸੇ ਲੈ ਕੇ ਜਾਂਦੇ ਆ ਤੇ ਉਹਨੂੰ ਕੋਈ ਵੀ ਕੰਪਲੀਟ ਹੋਵੇ ਤੇ ਬੂਮ ਫੜਨੂ ਆਉਂਦੇ ਹੀ ਨਹੀਂ ਆ ਠੀਕ ਆ ਜੀ ਜੇ ਅਸੀਂ ਕਹਿੰਨੇ ਵੀ ਆ ਤੇ ਉਹ ਆ ਵੀ ਜਾਂਦੇ ਨਾ ਪਹਿਲਾਂ ਤੇ ਫੋਨ ਕਰ ਦਿੰਦੇ ਵੀ ਅਸੀਂ ਆਉਨੇ ਰੋਗ ਆਪੇ ਭਾਜ ਭੁਜ ਕੇ ਦੇਖੇ ਆਸੇ ਪਾਸੇ ਚਲ ਜਾਂਦੇ ਜੀ ਇਸ ਕਰਕੇ ਤੇ ਉਹਨਾਂ ਨੂੰ ਬੰਦ ਕੀ ਆ ਜੀ ਪ੍ਰਸ਼ਾਸਨ ਹਾਂ ਜੀ ਮੰਗਤੀ ਪ੍ਰਸ਼ਾਸਨ ਸਰਕਾਰ ਨੂੰ ਮੰਗਤੀ ਕਰਦੇ ਆ ਅਸੀਂ ਸਾਰੇ ਇਹੋ ਕਹਿੰਨੇ ਆ ਬੀ ਸਾਡੇ ਤੇ ਇਦਾਂ ਹੁੰਦਾ ਰਿਹਾ ਮੇਰੀਆਂ ਨੌਜਵਾਨਾਂ ਕੁੜੀਆਂ ਜਿੱਦਾਂ ਸਾਨੂੰ ਘੇਰ ਲਿਆ ਵਾ ਜਿੱਦਾਂ ਫੜ ਲਿਆ ਜੇ ਅਸੀਂ ਸਰ ਬਾਹਰ ਟਕੇ ਖੰਦੇ ਰਹੇ ਮਗਰੋਂ ਮੇਰੀਆਂ ਕੁੜੀਆਂ ਦਾ ਬੂਆ ਵੀ ਇਹਨਾਂ ਨੇ ਸਾਰੀ ਰਾਤ ਤੋੜਿਆ ਇਹਨਾਂ ਦੇ ਮੁੰਡਿਆਂ ਨੇ ਉਹ ਵੀ ਨਿਸ਼ਾਨ ਮੇਰੇ ਕੋਲੇ ਕੋਦਵਾ ਕਿਚੀਆਂ ਨੇ ਹਾਂਜੀ ਪ੍ਰਸ਼ਾਸਨ ਨੂੰ ਕੀ ਫੀਲ ਕਰਦੇ ਜੀ ਪਰ ਮੈਂ ਸਰਕਾਰ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੀ ਆ ਬਿੱਜ ਦਾ ਹੱਡੇ ਦੇ ਹਮਲਾ ਕੀਤਾ ਗਿਆ ਸਾਨੂੰ ਇਹ ਗੱਲ ਦਾ ਇਨਸਾਫ ਮਿਲੇ ਕਿ ਕੱਲ ਨੂੰ ਮੇਰੀਆਂ ਕੁੜੀਆਂ ਨੂੰ ਜਾਂ ਮੇਰੇ ਬੰਦੇ ਨੂੰ ਜਾਂ ਮੈਨੂੰ ਆਉਂਦੇ ਜਾਂਦੇ ਨੂੰ ਅਸੀਂ ਵੀ ਮਿਹਨਤ ਕਰਕੇ ਕਮਾਈ ਕਰਕੇ ਖਾਣੇ ਆ ਆਉਂਦਾ ਜਾਂਦਾ ਨੂੰ ਨੁਕਸਾਨ ਪਹੁੰਚਾਉਣਗੇ ਜਾਂ ਸਾਨੂੰ ਸੱਚ ਫੀਡ ਲਾਉਣਗੇ ਘਰੇ ਬੂਹੇ ਤੋੜਨ ਤੱਕ ਆਗੇ ਜੇ ਮੇਰੀਆਂ ਕੁੜੀਆਂ ਨੂੰ ਕੋਈ ਅਭੀ ਤਵੀ ਗੱਲ ਹੋਗੀ ਤਾਂ ਫਿਰ ਇਹੋ ਹੀ ਬੰਦੇ ਜ਼ਿੰਮੇਵਾਰ ਹੋਣਗੇ ਇਸ ਗੱਲ ਦਾ ਮੇਰਾ ਨਾਮ ਸੁਨਦਰ ਕੁਮਾਰ ਪੱਟੀ ਹੈ ਜੀ ਹੁਣ ਸੱਤੋ ਸੱਡੇ ਜੋ ਬੋਲੇ ਸੋਨ ਰਪਾਇ ਉਹਨਾਂ ਬਾਦ ਵਿੱਚ ਮੇਰਾ ਇੱਕ ਜਿਆ ਸਾਡੇ ਕੋ ਇੱਕ ਮਸਲਾ ਆਇਆ ਹੈ ਜੀ ਕਿ ਉਹ ਆਪਣੇ ਮੈਡਮ ਜਿਹੜੇ ਕੋਲ ਆਏ ਹੈ ਕਿ ਬੱਚੇ ਤੇ ਲੜਾਈ ਹੋਈ ਸੀ ਠੀਕ ਹੈ ਉਠਾਣੇ ਦੇ ਵਿੱਚ ਜਿਹੜੀ ਇਹਨਾਂ ਨੇ ਜਾ ਕੇ ਰਿਪੋਰਟ ਵਗੈਰਾ ਦਿੱਤੀ ਹੈ ਉਹ ਸੋ ਅਜੀ ਕੁਝ ਕੁਛਾਤਨ ਕੋਈ ਮੰਗ ਕਰਦੇ ਆ ਕਿ ਜਿਹੜੇ ਵੀ ਉਹ ਬੰਦੇ ਨਾਲ ਇਹਨਾਂ ਦਾ ਝਗੜਾ ਹੋਇਆ ਵਾ ਉਹ ਤੇ ਕੰਪਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਅਗਰ ਉਸ ਬੰਦੇ ਤੇ ਕਾਰਵਾਈ ਨਾ ਕੀਤੀ ਤੇ ਅਸੀਂ ਜਿਹੜਾ ਬਾਅਦ ਸੰਗਠਨ ਜਿਹੜਾ ਉਹ ਸੱਖਾ ਕਰਦਾਂਗੇ ਤੇ ਅਸੀਂ ਚਾਹਾਂਗੇ ਕਿ ਆਪਾਂ ਧਰਨਾ ਵੀ ਲਾ ਸਕਦੇ ਆ ਅਗਰ ਉਸ ਤੇ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਮੀਡੀਆ ਰਾਏ ਇਹ ਕਹਿਣਾ ਚਾਹੁੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਕਿ ਜਲਦ ਤੋਂ ਜਲਦ ਜਿਹੜੀ ਆ ਉਸ ਬੰਦੇ ਤੇ ਕਾਰਵਾਈ ਕੀਤੀ ਜਾਵੇ ਕਿ ਇੱਕ ਪਰਸੋਂ ਨਾਈਟ ਹੈ ਨਾ 23 24 ਦੀ ਦਰਮਿਆਨੀ ਰਾਤ ਇੱਕ ਲੇਡੀਜ਼ ਰਾਜਵਿੰਦਰ ਕੌਰ ਹੈ ਉਹਨਾਂ 12 ਨੰਬਰ ਵੀ ਦੀ ਹੈ ਰਾਤ ਇੰਜਰਡ ਹੋਈ ਸਾਡੇ ਪਾਸ ਪੁਲਿਸ ਸਟੇਸ਼ਨ ਕੰਪਲੇਂਟ ਕਰਨ ਆਈ ਸੀ ਕੋਈ ਨੇਬਰ ਨਾਲ ਉਹਨਾਂ ਦਾ ਝਗੜਾ ਹੋਇਆ ਸੀ ਛੋਟੇ ਬੱਚੇ ਤੋਂ ਤੇ ਅਸੀਂ ਉਹਦਾ ਮੈਡੀਕਲ ਵਗੈਰਾ ਡਾਕਟਰ ਦੀ ਤਸੀਲ ਜਾਰੀ ਕਰਤਾ ਸੀ ਤੇ ਉਹਦਾ ਜੀ ਐਮਐਨਆਰ ਹਲੇ ਤੱਕ ਸੈਟ ਕਰ ਸੀ ਨਹੀਂ ਹੋਈ ਜੋ ਵੀ ਉਹਦੇ ਅਕੋਰਡਿੰਗ ਕਾਰਵਾਈ ਦੇ ਲਈ ਬੰਦੀ ਉਹ ਅਸੀਂ ਅਮਰਿਤਸਰ ਆਏ ਤੇ ਹਲੇ ਐਮਐਨਆਰ ਦੀ ਵੀ ਉਹ ਹਲੇ ਅਸੂਲ ਨਹੀਂ ਹੋਈ ਜੂਲ ਹੋਂਦ ਬਾਅਦ ਕਰ ਲਈ ਜੀ ਬਿਲਕੁਲ ਜੀ ਬਿਲਕੁਲ ਜੋ ਵੀ ਆ ਇਹ ਪ੍ਰੀਸੀਡਿ ਹੈ ਉਹ ਆਪਣਾ ਜੋ ਬੰਦਾ ਇਹ ਕਾਰਵਾਈ ਜ਼ਰੂਰ ਕਰੇਗੀ ਸਰ ਕਿੰਨੇ ਬੰਦਿਆਂ ਦੇ ਖਿਲਾਫ ਉਹਨਾਂ ਨੇ ਇਹ ਤੁਸੀਂ ਦਾ ਪਾਰਟ ਆਫ ਇਨਵੈਸਟੀਗੇਸ਼ਨ ਇਹ ਮੌਕੇ ਤੇ ਜਾ ਕੇ ਤਰਿਆਫਤ ਸਾਰੀ ਕਰਕੇ ਅਸੀਂ ਜਿਹੜੀ ਆ ਜੋ ਵੀ ਸਟੇਟਮੈਂਟ ਰਿਪੋਰਟ ਪਟਾਉਂਗੇ ਉਹਦੇ ਅਕਾਊਂਟਿੰਗ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਉਂਦੀ ਹੈ ਉਹ ਲਿਖਾਉਣ ਨੇ ਲੋਕੀ ਕਾਫੀ ਲੋਕਾਂ ਦਾ ਨਾਮ ਲਿਖਾਉਂਦੇ ਨੇ ਉਤੋਂ ਬਾਅਦ ਇਨਵੈਸਟੀਗੇਸ਼ਨ ਕਰੀਦਾ ਤਾਂ ਕੋਈ ਇੱਕ ਦੋ ਜਾਣੇ ਹੁੰਦੇ ਨੇ ਹੁਣ ਛੋਟੇ ਬੱਚੇ ਤੋਂ ਜਿਹੜਾ ਝਗੜਾ ਹੋਇਆ ਉਦੋਂ ਬਾਅਦ ਅਸੀਂ ਮੌਕੇ ਤੇ ਗਏ ਸੀ ਤੇ ਹੁਣ ਫਰਤਕ ਜੋ ਵੀ ਆ ਅਸੀਂ ਇਹਦੇ ਰਿਗਾਰਡਿੰਗ ਕਿਉਂ ਫਿਰ ਸਾਹਮਣੇ ਤਾਂ ਸਾਹਮਣੇ ਆਉਂਗੇ ਉਹਦੇ ਅਕੋਰਡਿੰਗ ਜੋ ਸਚਾਈ ਸਾਹਮਣੇ ਲੈ ਕੇ ਆਵਾਂਗੇ ਉਹ ਜੋ ਬਾਕੀ ਕਰ ਲਈ ਕੀਤੀ ਜਾਏ